ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਹਾਂਜੀ, ਟਾਈਮ ਹੈਗਾ ਜੀ ਸਾਢੇ ਕੁ ਸੱਤ ਵਜੇ ਦਾ ਅਤੇ ਇਸ ਤੋਂ ਪਹਿਲਾਂ ਜਿਹੜਾ ਹੈਗਾ ਮੈਂ ਨਾ ਕਰੇਲਿਆਂ ਨੂੰ ਛਿੱਲ ਕੇ ਜਿਹੜਾ ਹੈਗਾ ਨਮਕ ਲਗਾ ਦਿੱਤਾ ਗਾ। ਅਤੇ ਅੱਜ ਦੇਖਦੇ ਹਾਂ ਸ਼ਾਮ ਨੂੰ ਬਣਾਉਂਗੀ ਕਰੇਲੇ। ਅਤੇ ਅੱਜ ਮੌਸਮ ਵੀ ਫਰੈਂਡਸ ਧੁੱਪ ਹੈ ਨਹੀਂ ਸੀ, ਆਟਾ ਗੁੰਨ ਦਿੱਤਾ, ਇਸ ਤੋਂ ਪਹਿਲਾਂ ਭਾਂਡੇ ਮਾਂਜ ਦਿੱਤੇ ਨੇ। ਹਾਂਜੀ ਫਰੈਂਡਸ, ਅਤੇ ਆਪਾਂ ਬਣਾ ਰਹੇ ਹਾਂ ਚਾਹ, ਅਤੇ ਚਾਹ ਬਣਾ ਲਈ ਆਪਾਂ, ਠੀਕ ਹੈ ਜੀ। ਇੱਧਰ ਮੰਮੀ ਉਹਨਾਂ ਦੀ ਚਾਹ ਬਣ ਰਹੀ ਹੈ ਬਸ, ਠੀਕ ਹੈ ਜੀ। ਅਤੇ ਟਾਈਮ ਹੋ ਗਿਆ ਜੀ ਪੌਣੇ ਪੰਜ ਵਜੇ ਦਾ, ਅਤੇ ਮਤਲਬ ਪੂਰਾ ਇੱਕ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਦੇਖੋ ਅੰਦਰ ਤੱਕ ਬਾਛੜ ਆ ਗਈ, ਬਾਹਰ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਹੈ। ਤੁਹਾਨੂੰ ਦਿਖਾਉਣੀ ਬੈਕ ਕੈਮਰੇ ਤੋਂ ਦਿਖਾਉਣੀ ਫਰੈਂਡਸ ਤੁਹਾਨੂੰ।
ਮੈਂ ਕੰਮ ਆਪਣਾ ਉਹ ਕਾਪੀਆਂ ਚੱਕੇ ਸਾਰਾ।
ਅੱਜ ਅੱਜ ਤਾਂ ਰੱਬ ਨੇ ਕਮਾਲ ਹੀ ਕਰਤੀ। ਕਾਫੀ ਦਿਨਾਂ ਤੋਂ ਮੀਂਹ ਨਹੀਂ ਸੀ ਆ ਰਿਹਾ ਫਰੈਂਡਸ, ਬਹੁਤ ਤੇਜ਼ ਮੀਂਹ ਆਇਆ। ਤੇ ਪਹਿਲਾਂ ਨਾ ਮਤਲਬ ਕਿ ਤਿੰਨ ਕੁ ਵਜੇ ਮੈਂ ਕੱਪੜੇ ਧੋਤੇ ਸੀਗੇ ਤੇ ਚਾਰ ਕੁ ਵਜੇ ਫਿਰ ਫਰੈਂਡਸ ਮੀਂਹ ਆ ਗਿਆ। ਫਟਾਫਟ ਜਾ ਕੇ ਕੱਪੜੇ ਲਾਹ ਕੇ ਲਈ, ਵੈਸੇ ਤਾਂ ਸੁੱਕ ਗਏ ਸੀਗੇ, ਪਰ ਉਹਨਾਂ ਨੂੰ ਧੁੱਪ ਇੱਕ ਵਾਰੀ ਲਗਾਉਣੀ ਪਊਗੀ ਕਿਉਂਕਿ ਉਹਦੇ ਉੱਤੇ ਮੀਂਹ ਪੈ ਗਿਆ ਫਰੈਂਡਸ, ਕਣੀਆਂ ਜਿਹੀਆਂ ਪੈ ਗਈਆਂ ਉਹਦੇ ਉੱਤੇ। ਦੇਖੋ ਜੀ ਬਹੁਤ ਜ਼ਿਆਦਾ ਮੀਂਹ। ਤੇ ਸਰਦਾਰ ਜੀ ਦਾ ਵੀ ਫੋਨ ਆਇਆ ਸੀਗਾ ਮੈਨੂੰ, ਤੇ ਮੈਂ ਉਹਨਾਂ ਨੂੰ ਕਿਹਾ ਇੱਥੇ ਵੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤੁਸੀਂ ਰੁਕ ਜਿਓ। ਤੇ ਆਪਣੇ ਬਰਨਾਲੇ ਸ਼ਹਿਰ 'ਚ ਤਾਂ ਮੀਂਹ ਪੈ ਗਿਆ ਜੀ। ਤੁਸੀਂ ਵੀ ਦੱਸਿਓ ਤੁਹਾਡੇ ਕਿੱਥੇ ਕਿੱਥੇ ਸ਼ਹਿ ਮਤਲਬ ਮੀਂਹ ਪੈ ਗਿਆ। ਆਪਾਂ ਕਾਫੀ ਦਿਨਾਂ ਤੋਂ ਮੀਂਹ ਦੀ ਉਡੀਕ ਕਰ ਰਹੇ ਸੀਗੇ। ਤੇ ਮੈਂ ਸਰਦਾਰ ਜੀ ਨੂੰ ਕਿਹਾ ਵਾ ਕੁਛ ਖਾਣ ਨੂੰ ਲੈ ਆਇਓ ਚਾਹ ਨਾਲ। ਦੇਖੋ ਜੀ ਬਾਰਿਸ਼। ਬਰਤਨ ਵੀ ਸਾਫ਼ ਕਰਨ ਵਾਲੇ ਪਏ ਨੇ ਆਪਣੇ, ਕਿਉਂਕਿ ਮੈਂ ਨਾ ਫਰੈਂਡਸ ਆਪਣੀ ਸਲਵਾਰ ਰੈਡੀ ਕਰਨ ਲੱਗੀ ਸੀ। ਸਲਵਾਰ ਆਪਣੀ ਰੈਡੀ ਹੋ ਗਈ, ਉਹ ਵੀ ਤੁਹਾਨੂੰ ਦਿਖਾਉਣੀ ਹੈ ਮੈਂ। ਸੂਟ ਤਕਰੀਬਨ ਆਪਣਾ ਰੈਡੀ ਹੋ ਗਿਆ, ਠੀਕ ਆ ਜੀ। ਤਰਪਾਈ ਵੀ ਮੈਂ ਅੱਧੀ ਕਰ ਦਿੱਤੀ, ਅੱਧੀ ਰਹਿ ਗਈ, ਤੇ ਦਿਖਾਉਣੀ ਮੈਂ ਤੁਹਾਨੂੰ ਜਾ ਕੇ ਅੰਦਰ। ਤੇ ਪਹਿਲਾਂ ਆਪਾਂ ਚਾਹ ਦੇ ਦਈਏ ਪਾ ਕੇ, ਠੀਕ ਆ ਜੀ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਚਾਹ ਲੈ ਆਏ ਆਪਾਂ ਅੰਦਰ, ਮੰਮੀ ਪਾਪਾ ਨੇ ਚਾਹ ਦੇ ਦਿੱਤੀ ਆ ਤੇ ਹੁਣ ਆਪਾਂ ਬੈਠ ਕੇ ਪੀਵਾਂਗੇ ਚਾਹ। ਹਲੇ ਨਹੀਂ ਪੀਂਦੇ, ਮਤਲਬ ਕਿ ਸਰਦਾਰ ਜੀ ਦੀ ਵੇਟ ਕਰਦੇ ਹਾਂ ਆਪਾਂ, ਤੇ ਫਿਰ ਪੀਵਾਂਗੇ ਆਪਾਂ ਚਾਹ, ਠੀਕ ਆ ਜੀ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਸੂਟ, ਮੇਰਾ ਸੂਟ ਰੈਡੀ ਹੋ ਗਿਆ, ਬਸ ਨਾ ਸਿਰਫ ਇਕੱਲੇ ਬਟਨ ਲਾਉਣ ਵਾਲੇ ਰਹਿ ਗਏ ਨੇ ਉਹਦੇ 'ਤੇ, ਠੀਕ ਆ। ਤੇ ਬਟਨ ਲੈ ਕੇ ਆਵਾਂਗੇ, ਅੱਜ ਤਾਂ ਮੀਂਹ ਪਈ ਜਾਂਦਾ ਗਾ, ਤੇ ਦੇਖਦੇ ਹਾਂ ਕੱਲ੍ਹ ਕੋਲ ਨੂੰ, ਠੀਕ ਆ, ਆਪਾਂ ਬਟਨ ਲੈ ਕੇ ਆਵਾਂਗੇ। ਵੈਸੇ ਮੇਰੇ ਕੋਲ ਵਾਈਟ ਕਲਰ ਦੇ ਬਟਨ ਪਏ ਵੀ ਨੇ, ਮੇਰਾ ਮਨ ਕਰਦਾ ਵਾਈਟ ਕਲਰ ਦੇ ਲਾਵਾਂ, ਤੇ ਇੱਕ ਦਿਲ ਕਰਦਾ ਗਾ ਵੀ
ਵਾਈਟ ਨਹੀਂ।
ਬਾਕੀ ਦੇਖਦੇ ਹਾਂ ਆਪਾਂ, ਠੀਕ ਆ। ਤੇ ਤੁਹਾਨੂੰ ਮੈਂ ਬੈਕ ਕਲਰ ਬੈਕ ਕੈਮਰੇ ਨਾਲ ਸੂਟ ਦਿਖਾਉਣੀ ਤੁਹਾਨੂੰ। ਆ ਦੇਖੋ ਜੀ, ਜਿਹਦੀ ਆਪਾਂ ਤੁਹਾਨੂੰ ਵੀਡੀਓ ਦਿੱਤੀ ਸੀ ਉਹ ਵਾਲਾ ਸੂਟ ਆ, ਠੀਕ ਹੈ ਜੀ। ਆਪਣਾ ਮੈंने ਰੈਡੀ ਕਰ ਲਿਆ। ਅੱਜ ਮੈਂ ਸਲਵਾਰ ਰੈਡੀ ਕੀਤੀ ਹੈ ਇਹਦੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਦਾ ਗਲਾ ਰੈਡੀ ਕਰ ਕਰਿਆ ਸੀ, ਤੁਹਾਨੂੰ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ। ਪਾਈਪ ਨਾਲ ਜਿਹੜੀ ਇਸ ਤਰ੍ਹਾਂ ਬਾਹਾਂ ਦੇ ਉੱਤੇ ਲਗਾਈ ਆ। ਜਿਹੜਾ ਵਿੱਚ ਕਲਰ ਆ ਨਾ ਆਹ ਵਾਲਾ, ਇਹਦੇ ਨਾਲ ਮੈਚ ਕਰਕੇ ਆਪਾਂ ਜਿਹੜੀ ਹੈਗੀ ਆ ਇਹ ਪਾਈਪਿੰਗ ਦਿੱਤੀ ਆ ਇਹਨੂੰ। ਅਤੇ ਇਸ ਤਰ੍ਹਾਂ ਚਾਰੇ ਪਾਸੇ ਘੇਰੇ ਦੇ ਉੱਤੇ ਜਿਹੜੀ ਹੈਗੀ ਆ ਪਾਈਪਿੰਗ ਦਿੱਤੀ ਆ। ਪਾਈਪਿੰਗ ਜਿਹੜੀ ਹੈਗੀ ਹੈਗੀ ਆਪਾਂ ਇਹ ਵਾਲੀ ਦਿੱਤੀ ਆ, ਦੇਖੋ ਤੁਸੀਂ,
ਦਿੱਤੀ ਆ ਨਹੀਂ ਲਾਈ ਆ।
ਠੀਕ ਹੈ ਜੀ। ਆ ਦੇਖੋ, ਇਸ ਤਰ੍ਹਾਂ ਆਪਾਂ ਇਹਦੇ 'ਤੇ ਤਰਪਾਈ ਕਰ ਦਿੱਤੀ ਆ ਅਤੇ ਹਜੇ ਰਹਿੰਦੀ ਆ ਤਰਪਾਈ ਕਰਨ ਵਾਲੀ ਥੋੜ੍ਹੀ ਜਿਹੀ, ਠੀਕ ਹੈ ਜੀ। ਅਤੇ ਬਸ ਇਹ ਤਰਪਾਈ ਨਾਲ ਤਰਪਾਈ ਕਰਕੇ ਇਸ ਤਰ੍ਹਾਂ ਫਿਨਿਸ਼ਿੰਗ ਆ ਜਾਂਦੀ ਹੈ ਜੀ। ਬਹੁਤ ਹੀ ਸੋਹਣਾ ਸੂਟ ਲੱਗ ਰਿਹਾ ਹੈਗਾ ਅਤੇ ਆਪਣਾ ਦੁਪੱਟਾ ਵੀ ਇਹਦੇ ਨਾਲ ਦਾ ਹੀ ਆ। ਇੱਧਰ ਦੇਖੋ ਸਲਵਾਰ, ਠੀਕ ਹੈ ਜੀ। ਸਲਵਾਰ ਜ਼ਿਆਦਾ ਹੈਵੀ, ਹੁਣ ਹੈਵੀ ਸਲਵਾਰਾਂ ਦਾ ਇੰਨਾ ਟਰੈਂਡ ਨਹੀਂ ਹੈਗਾ, ਮਤਲਬ ਸਲਵਾਰ ਜਿਹੜੀ ਹੈਵੀ ਨਹੀਂ ਬਣਾਈ ਮੈਂ ਜ਼ਿਆਦਾ। ਅਤੇ ਇਹਦੀਆਂ ਮੂਹਰੀਆਂ ਦੇ ਉੱਤੇ ਵੀ ਆਪਾਂ ਪਾਈਪਿੰਗ ਦੇ ਦਿੱਤੀ ਹੈ, ਕਿਉਂਕਿ ਪਾਈਪਿੰਗ ਨਾ ਫਰੈਂਡਸ ਬਚ ਗਈ ਸੀ, ਤਾਂ ਕਰਕੇ ਦਿੱਤੀ ਆਪਾਂ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਆਪਾਂ ਇੱਥੇ ਲਾ ਲੈਂਦੇ ਹਾਂ। ਦੇਖੋ, ਇਹ ਵੀ ਬਹੁਤ ਸੋਹਣਾ ਲੱਗ ਰਿਹਾ, ਠੀਕ ਆ ਜੀ। ਤੁਸੀਂ ਵੀ ਇਸ ਤਰ੍ਹਾਂ ਸੂਟ ਜਿਹੜਾ ਹੈਗਾ ਰੈਡੀ ਕਰ ਸਕਦੇ ਹੋ, ਠੀਕ ਆ। ਪਾਈਪਿੰਗ ਦੇ ਨਾਲ ਆਪਾਂ ਇਹ ਲੈ ਜਿਹੜਾ ਹੈਗਾ ਸੂਟ ਰੈਡੀ ਕੀਤਾ ਵਾ। ਇੱਕ ਸੂਟ ਮੈਂ ਹੋਰ ਵੀ ਰੈਡੀ ਕੀਤਾ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਆ ਜੀ। ਅਤੇ ਉਹ ਵਿੱਚ ਪਿਆ ਵਾ ਅਤੇ ਮੈਂ ਮਤਲਬ ਕਿਸੇ ਹੋਰ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਆ। ਅਤੇ ਆਹ ਵਾਲਾ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਇਹ ਨੂਰ ਦਾ ਗਾ, ਠੀਕ ਆ ਜੀ। ਇਹ ਨੂਰ ਨੇ ਆਪੇ ਪਸੰਦ ਕਰਕੇ ਲਿਆ ਗਾ। ਤੁਸੀਂ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਸੂਟ। ਅਤੇ ਇਹ ਵਾਲਾ ਸੂਟ ਵੀ ਆਪਾਂ ਨੂਰ ਦਾ ਤਿਆਰ ਕਰਨਾ ਗਾ। ਦੇਖੋ, ਬਿਲਕੁਲ ਸਹੀ ਕਲਰ ਆ ਰਿਹਾ ਇਹਦੇ ਵਿੱਚ, ਬਹੁਤ ਹੀ ਪਿਆਰਾ ਸੂਟ ਆ। ਅਤੇ ਦੇਖਦੇ ਹਾਂ, ਸ਼ਾਇਦ ਮੈਂ ਬਲੈਕ ਕਲਰ ਦੀ ਇਹਦੇ 'ਤੇ ਲੈਸ ਲਾ ਦਾਂ। ਅਤੇ ਇੱਕ ਇਹ ਵਾਲਾ ਸੂਟ ਹੈ ਜੀ, ਠੀਕ ਆ। ਇਹ ਬਹੁਤ ਹੀ ਪਿਆਰਾ ਸੂਟ ਆ। ਦੇਖੋ ਤੁਸੀਂ, ਨੇੜੇ ਤੋਂ ਦਿਖਾਉਣੀ ਮੈਂ ਤੁਹਾਨੂੰ। ਬਰੀਕ ਬਰੀਕ ਇਹਦੇ ਵਿੱਚ ਪ੍ਰਿੰਟ ਹੈਗਾ, ਬਰੀਕ ਬਰੀਕ ਬੂਟੀਆਂ, ਕਾਫੀ ਸ਼ੇਡ ਕਲਰ ਹੈਗਾ, ਠੀਕ ਹੈ ਜੀ। ਇਹ ਵਾਲਾ ਸੂਟ ਹੈਗਾ ਜਿਹੜਾ ਮੈਂ ਦੇਖਦੀ ਹਾਂ ਕਿਹਦਾ ਬਣਾਵਾਂ। ਵੈਸੇ ਮੈਂ ਲਿਆ ਤਾਂ ਆਪਣੇ ਵਾਸਤੇ ਸੀਗਾ, ਪਰ ਹੁਣ ਮੇਰਾ ਮਨ ਨਾ ਥੋੜ੍ਹਾ ਜਿਹਾ ਉਹ ਹੋ ਗਿਆ, ਮੈਂ ਨਾ ਬਣਾਵਾਂ ਇਹ ਸੂਟ, ਮੈਂ ਆਪਣੀ ਮੰਮੀ ਦਾ ਬਣਾ ਦਿੰਦੀ ਹਾਂ, ਠੀਕ ਆ। ਮੰਮੀ ਦੇ ਸੂਟ ਪਹਿਲਾਂ ਦੋ ਸੂਟ ਕੱਟ ਕੇ ਰੱਖੇ ਪਏ ਨੇ ਮੇਰੇ, ਉਹ ਬਣਾਉਣੇ ਨੇ ਹਲੇ। ਮੈਂ ਹੌਲੀ ਹੌਲੀ ਕਰਕੇ ਬਣਾਉਂਗੀ ਧਨੌਲੇ ਵਾਲੇ ਮੰਮੀ ਦੇ ਮਤਲਬ ਕਿ, ਠੀਕ ਹੈ ਜੀ। ਦੱਸਿਓ ਤੁਹਾਨੂੰ ਸੂਟ ਕਿਸ ਤਰ੍ਹਾਂ ਦਾ ਲੱਗਿਆ, ਠੀਕ ਹੈ ਜੀ, ਜਿਹੜਾ ਮੈਂ ਇਹ ਵਾਲਾ ਤੁਹਾਡੇ ਨਾਲ ਸ਼ੇਅਰ ਕੀਤਾ। ਹਾਂਜੀ, ਲਓ ਜੀ, ਟਾਈਮ ਹੋ ਗਿਆ ਸੀਗਾ ਮਤਲਬ ਇੱਥੇ ਸੱਤ ਵਜੇ ਦਾ, ਠੀਕ ਆ ਜੀ, ਕਿਉਂਕਿ ਮੈਂ ਕਾਫੀ ਟਾਈਮ ਤੋਂ ਜਿਹੜੀ ਹੈ ਕਿਚਨ ਦੇ ਵਿੱਚ ਆਈ ਹੋਈ ਹਾਂ। ਅਤੇ ਬਸ ਮੈਂ ਇਸ ਤੋਂ ਪਹਿਲਾਂ ਦਾਲ ਧਰ ਦਿੱਤੀ ਸੀ ਅਤੇ ਆਟਾ ਵਗੈਰਾ ਗੁੰਨਿਆ ਨਾ, ਭਾਂਡੇ ਭੁੰਡੇ ਮਾਂਜੇ ਅਤੇ ਬਸ ਹੁਣ ਮੈਂ ਇੱਧਰ ਦਾਲ ਨੂੰ ਤੜਕਾ ਲਗਾ ਦਿੱਤਾ ਸੀਗਾ। ਅਤੇ ਅਤੇ ਦੂਸਰੀ ਸਾਈਡ ਜਿਹੜਾ ਹੈਗਾ ਮੈਂ ਰੋਟੀਆਂ ਬਣਾਉਣ ਲੱਗ ਗਈ ਸੀਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਟਾਈਮ ਜਿਹੜਾ ਹੈਗਾ ਸੱਤ ਵਜੇ ਦਾ ਹੋ ਗਿਆ ਸੀ। ਮੈਨੂੰ ਇਹ ਸੀਗਾ ਵੀ ਫਟਾਫਟ ਜਿਹੜਾ ਹੈਗਾ ਕੰਮ ਨਿਬੇੜ ਕੇ ਹੈ ਨਾ ਮੈਂ ਵਿਹਲੀ ਹੋਵਾਂ। ਗਰਮੀ ਬਹੁਤ ਜ਼ਿਆਦਾ ਹੋਈ ਪਈ ਤੁਹਾਨੂੰ ਪਤਾ। ਅਤੇ ਅੱਜ ਮੌਸਮ ਵੈਸੇ ਠੀਕ ਹੋ ਗਿਆ ਸੀਗਾ ਵੀ ਮਤਲਬ ਜਿਵੇਂ ਬਾਰਿਸ਼ ਪੈ ਗਈ ਸੀ, ਪਰ ਫਿਰ ਵੀ ਚਿਪਚਿਪੀ ਜਿਹੀ ਗਰਮੀ ਹੈਗੀ ਸੀਗੀ। ਬਸ ਫਟਾਫਟ ਸੀਗਾ ਵੀ ਰੋਟੀ ਵਗੈਰਾ ਬਣਾ ਕੇ ਮੈਂ ਆਪਣਾ ਮਤਲਬ ਕੰਮ ਨਿਬੇੜਦਾ। ਅਤੇ ਦਾਲ ਤਾਂ ਚਲੋ ਜੀ ਆਪਣੀ ਬਣ ਗਈ ਸੀਗੀ। ਹਾਂਜੀ, ਜਿਹੜੇ ਚੈਨਲ ਜਿਹੜੇ ਮੇਰੇ ਚੈਨਲ 'ਤੇ ਨਵੇਂ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਜ਼ਰੂਰ ਦੱਸਿਆ ਕਰੋ ਅਤੇ ਵੀਡੀਓ 'ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਅਤੇ ਆਪਾਂ ਕਾਫੀ ਜ਼ਿਆਦਾ ਮਿਹਨਤ ਕਰਕੇ ਹੈ ਨਾ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ। ਰੋਟੀ ਬਣਾਤੀ ਆਪਾਂ, ਸੈਲਫ ਵਗੈਰਾ ਸਾਫ਼ ਕਰ ਦਿੱਤੀ, ਚੱਕ ਤਾ ਸਮਾਨ ਸਾਰਾ, ਠੀਕ ਹੈ ਜੀ। ਚਲੋ ਚੱਲਦੇ ਅੰਦਰ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਠੀਕ ਹੈ ਜੀ, ਅੰਦਰ ਚੱਲਦੇ, ਅੰਦਰ ਜਾ ਕੇ ਗੱਲ ਕਰਦੇ ਹਾਂ। ਕੱਪੜੇ ਦਿਖਾਵਾਂ ਤੁਹਾਨੂੰ। ਆਹ ਦੇਖੋ ਫਰੈਂਡਸ, ਇਹ ਵਾਲੇ ਕੱਪੜੇ ਧੋਤੇ ਸੀ ਜਿਹੜੇ ਕਿ ਹੁਣ ਇੱਥੇ ਮੈਂ ਰੱਖੇ ਪਏ ਆ। ਹੁਣ ਜੇ ਕੱਲ੍ਹ ਨੂੰ ਧੁੱਪ ਨਿਕਲੂਗੀ ਤਾਂ ਇਹਨਾਂ ਨੂੰ ਧੁੱਪ ਲਵਾਵਾਂਗੇ ਆਪਾਂ, ਠੀਕ ਹੈ ਜੀ। ਧੁੱਪ ਲਵਾ ਕੇ ਜਿਹੜਾ ਹੈਗਾ ਫੇਰ ਇਹਨੂੰ ਤੈਹਾਂ ਮਾਰਾਂਗੇ ਆਪਾਂ, ਠੀਕ ਹੈ। ਉੱਪਰ ਕਣੀਆਂ ਪੈ ਗਈਆਂ ਸੀਗੀਆਂ ਅਤੇ ਮੌਸਮ ਵੀ ਫਰੈਂਡਸ ਮੀਂਹ ਤਾਂ ਪੈ ਗਿਆ, ਠੀਕ ਆ ਜੀ। ਠੰਡਾ ਵੀ ਹੋ ਗਿਆ ਮੌਸਮ ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਚਿਪਚਿਪੀ ਵਾਲੀ ਗਰਮੀ, ਠੀਕ ਹੈ ਜੀ। ਅਤੇ ਬਾਕੀ ਫਰੈਂਡਸ ਦੱਸਿਆ ਕਰੋ ਹੈ ਨਾ ਵਲੋਗ ਕਿਸ ਤਰ੍ਹਾਂ ਦੇ ਲੱਗਦੇ ਨੇ। ਅਤੇ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਹੈ ਨਾ। ਅਤੇ ਮੇਰੀ ਮਸ਼ੀਨ ਵੀ ਫਰੈਂਡਸ ਮੈਂ ਚੱਕੀ ਨਹੀਂ ਆ, ਦੇਖੋ ਇੱਧਰ ਹੀ ਪਈ ਹੈ, ਕਿਉਂਕਿ ਮੈਂ ਸੂਟ ਰੈਡੀ ਕੀਤਾ ਸੀ ਅਤੇ ਜਿਹੜਾ ਉਹ ਵਾਲਾ ਸੂਟ ਮੈਂ ਤੁਹਾਨੂੰ ਦਿਖਾਇਆ ਸੀ ਨਾ, ਉਹਦੀਆਂ ਤਰਪਾਈ ਰਹਿੰਦੀ ਹੈ। ਦੇਖਦੀ ਹਾਂ ਮੈਂ ਬੈਠ ਕੇ ਕਰੂੰਗੀ ਤਰਪਾਈ ਅਤੇ ਦਸ ਕੁ ਮਿੰਟ ਰੈਸਟ ਕਰ ਲਾਂ, ਠੀਕ ਆ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਮਤਲਬ ਕਿ ਨਾ ਮੈਂ ਨੂਰ ਨੂੰ ਕਹਿ ਦੂੰਗੀ ਰੋਟੀ ਫੜਾਉਣ ਵਾਸਤੇ, ਨੂਰ ਫੜਾਊਗੀ ਰੋਟੀ ਮੰਮੀ ਪਾਪਾ ਜੀ ਨੂੰ, ਠੀਕ ਆ ਜੀ। ਅਤੇ ਅੱਜ ਨਾ ਫਰੈਂਡਸ ਮੇਰੇ ਪੇਟ 'ਚ ਦਰਦ ਹੋਈ ਜਾਂਦਾ, ਪਤਾ ਨਹੀਂ ਕੀ ਹੋਇਆ, ਸ਼ਾਇਦ ਧਰਨ ਵਗੈਰਾ ਪਈ ਹੋਈ ਆ। ਅਤੇ ਚਲੋ ਕੋਈ ਗੱਲ ਨਹੀਂ, ਸਾਰਾ ਦਿਨ ਹੀ ਮੇਰਾ ਦਰਦ ਹੀ ਹੋਈ ਗਿਆ ਬਸ। ਅਤੇ ਨਾਲ ਨਾਲ ਆਪਣੇ ਕੰਮ ਵੀ ਕਾਰ ਵੀ ਚੱਲੀ ਗਏ ਨੇ, ਹੈ ਨਾ। ਅਤੇ ਬਸ ਠੀਕ ਆ ਜੀ। ਚਲੋ ਜੀ ਫਿਰ ਆਪਾਂ ਹੈ ਨਾ ਮਿਲਦੇ ਹਾਂ ਜੀ ਕਿਸੇ ਸੋਹਣੇ ਜਿਹੇ ਅਤੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video. Bye bye.